ਲਓ ਵੀ ਮਿੱਤਰੋ, ਜੇਕਰ ਤੁਹਾਡੇ ਘਰ ਵੀ ਇਸ ਤਰ੍ਹਾਂ ਦਾ ਕਵਾੜ ਪਿਆ ਤਾਂ ਵਧੀਆ ਰੇਟ ਦੇ ਵਿੱਚ ਕਟਵਾ ਸਕਦੇ ਹੋ। ਜਿਵੇਂ ਕੂਲਰ ਆ, ਵਾਸ਼ਿੰਗ ਮਸ਼ੀਨ ਆ, ਫਰਿੱਜ ਆ, ਪੰਜ ਹਜ਼ਾਰ ਦੇ ਵਿੱਚ ਕਟਵਾ ਕੇ ਤੁਸੀਂ ਨਵੀਂ ਚੀਜ਼ ਲਿਜਾ ਸਕਦੇ ਹੋ। ਕਿੱਥੋਂ ਲਿਜਾ ਸਕਦੇ ਹੋ, ਆਜੋ ਗੱਲਬਾਤ ਕਰਦੇ ਹਾਂ। ਆਪਾਂ ਖੜੇ ਹਾਂ ਸੁਖਮਣੀ ਹੈਂਡਲੂਮ ਦੇ ਉੱਤੇ, ਸੁਖਮਣੀ ਹੈਂਡਲੂਮ ਬਠਿੰਡਾ ਦੇ ਵਿੱਚ ਖੜੇ ਹਾਂ ਤੇ ਬਾਕੀ ਪੂਰੀ ਡਿਟੇਲ ਦੇ ਵਿੱਚ ਕਰਦੇ ਹਾਂ ਗੱਲਬਾਤ। ਬਾਈ ਜੀ, ਇਹਦੇ ਬਾਰੇ ਦੱਸੀਏ ਵੀ ਇਹ ਕੀ ਸਿਸਟਮ ਆ ਇਹ ਪੁਰਾਣੇ ਦਾ?
ਆਹ ਆਪਣੀ ਐਕਸਚੇਂਜ ਆਫਰ ਆ ਜੀ ਪੁਰਾਣੇ ਸਮਾਨ ਦੀ।
ਕਿਹੜਾ ਕਿਹੜਾ ਸਮਾਨ ਆ?
ਸਾਡੇ ਕੋਲੇ ਕੂਲਰ, ਅਲਮਾਰੀਆਂ, ਬੈੱਡ, ਸੋਫੇ, ਵਾਸ਼ਿੰਗ ਮਸ਼ੀਨ, ਫਰਿੱਜ, ਕੂਲਰ, ਸਭ ਕੁਝ ਐਕਸਚੇਂਜ ਆਫਰ।
ਮਤਲਬ ਜੋ ਵੀ ਘਰ ਦੇ ਵਿੱਚ ਪਿਆ, ਜਿਵੇਂ ਕਣਕ ਵਾਲਾ ਢੋਲ, ਸਾਈਕਲ ਵਗੈਰਾ ਕਹਿੰਦੇ ਸੀਗੇ ਤੁਸੀਂ।
ਹਾਂ, ਇੱਕ ਹਾਂਜੀ ਹਾਂਜੀ ਇੱਕ ਚੀਜ਼ ਨਾਲ ਇੱਕ ਚੀਜ਼ ਦੀ ਆਪਣੀ ਐਕਸਚੇਂਜ ਆਫਰ ਆ।
ਇੱਕ ਚੀਜ਼ ਦੇ ਬਦਲੇ ਇੱਕ ਚੀਜ਼ ਹੀ ਮਿਲੂਗੀ।
ਹਾਂ, ਇੱਕ ਚੀਜ਼ ਆਫਰ ਆਫਰ
ਇਹ ਨਹੀਂ ਹੈਗਾ ਵੀ ਤੁਸੀਂ ਆਖੋ ਸਾਡੇ ਪੰਜ ਚੀਜ਼ਾਂ ਪਈਆਂ ਤਾਂ ਉਹਦੇ ਬਦਲੇ ਸਾਨੂੰ ਇੱਕ ਚੀਜ਼ ਦੇ ਦਿਓ, ਉਹ ਨਹੀਂ ਹੋਊਗੀ। ਇੱਕ ਬਦਲੇ ਇੱਕ ਮਿਲੂਗੀ।
ਹਾਂਜੀ, ਆਜੋ ਜੀ, ਦਿਖਾਂ ਦਿਖਾਉਂਦੇ।
ਇਹਦੇ ਬਦਲੇ ਕੀ ਕੀ ਸਮਾਨ ਆਪਣੇ ਕੋਲ ਜਿਹੜਾ ਇੱਥੋਂ ਮਿਲ ਜੂਗਾ? ਆ ਜਾਓ ਜੀ। ਹੂੰ ਹਾਂਜੀ,
ਦੇਖੋ ਜੀ, ਜਿਵੇਂ ਆਪਣੇ ਕੋਲ ਅਲਮਾਰੀਆਂ ਪਈਆਂ, ਲੱਕੜ ਤੇ ਲੋਹੇ ਦੀ ਦੋਨੇ ਤਰ੍ਹਾਂ ਦੀਆਂ ਆਪਣੇ ਕੋਲ ਅਲਮਾਰੀਆਂ ਨੇ ਜੀ।
ਲੱਕੜ ਤੇ ਲੋਹੇ ਦੀਆਂ।
ਜੇ ਪੁਰਾਣੀ ਅਲਮਾਰੀ ਕਟਾਵਾਂਗੇ ਤਾਂ ਪੰਜ ਹਜ਼ਾਰ ਦੀ ਅਲਮਾਰੀ ਕੱਟੀ ਜਾਊਗੀ ਚੋਂ।
ਪੁਰਾਣੀ ਅਲਮਾਰੀ ਪੰਜ ਹਜ਼ਾਰ ਦੀ ਕੱਟੀ ਜਾਣੀ ਆ।
ਹਾਂਜੀ ਹਾਂਜੀ
ਨੋਟ ਕਰ ਲਓ ਜੀ, ਪੁਰਾਣੀ ਅਲਮਾਰੀ ਹੈ ਜਿਹੜੀ ਪੰਜ ਹਜ਼ਾਰ ਦੀ ਕੱਟੀ ਜਾਣੀ ਆ। ਤੇ ਅਲਮਾਰੀ ਬਟੇ ਅਲਮਾਰੀ ਆ ਜਾਂ ਕੁਝ ਵੀ ਲੈ ਸਕਦੇ ਆਪਾਂ?
ਅਲਮਾਰੀ ਵੱਟੇ ਆਪਾਂ ਸੋਫੇ ਲੈ ਸਕਦੇ ਹਾਂ, ਕੋਈ ਹੋਰ ਆਈਟਮ ਲੈ ਸਕਦੇ ਹਾਂ ਆਪਾਂ।
ਹੋਰ ਆਈਟਮ ਲੈ ਸਕਦੇ ਹਾਂ।
ਹਾਂਜੀ, ਫਿਰ ਆਪਣੇ ਕੋਲ ਦੇਖੋ ਜੀ ਐਲ ਸੀ ਡੀਆਂ ਨੇ, ਐਲ ਸੀ ਡੀ 'ਚ ਆਪਾਂ ਟੀ ਵੀ ਕਟਾ ਸਕਦੇ ਹਾਂ।
ਐਲ ਸੀ ਡੀ ਆ। ਅੱਛਾ, ਐਲ ਸੀ ਡੀ ਦੇ ਵਿੱਚ ਟੀ ਵੀ ਕਟਾ ਸਕਦੇ ਆਪਾਂ, ਉਹਦੇ ਬੱਤੇ ਇਹ ਲੈ ਸਕਦੇ ਆਪਾਂ।
ਹਾਂ, ਟੀ ਵੀ ਕਟਾ ਸਕਦੇ ਹਾਂ। ਹਾਂਜੀ, ਗਰੰਟੀ ਵਾਰੰਟੀ ਵਾਲੀ ਐਲ ਸੀ ਡੀ ਆਪਣੇ ਕੋਲੇ।
ਗਾਰੰਟੀ ਵਾਰੰਟੀ ਵਾਲੀ ਐਲ ਸੀ ਡੀ ਆ ਜਾਂਦੀ ਹੈ।
ਹਾਂਜੀ ਹਾਂਜੀ ਦੋ ਹਾਂਜੀ ਹਾਂਜੀ ਜਿਵੇਂ ਆਹ ਦੇਖੋ ਜੀ, ਬੈੱਡਾਂ ਦੀ ਆਪਣੇ ਕੋਲੇ ਅਲੱਗ-ਅਲੱਗ ਤਰ੍ਹਾਂ ਦੇ ਡਿਜ਼ਾਈਨ ਪਏ ਆ।
ਅਲਮਾਰੀਆਂ ਆਪਣੇ ਕੋਲੇ ਲੱਕੜ ਲੋਹੇ ਦੋਨੇ ਆ। ਠੀਕ ਹੈ ਜੀ। ਅੱਛਾ, ਇਹ ਵੀ ਆਪਾਂ ਐਕਸਚੇਂਜ ਦੇ ਵਿੱਚ ਲੈ ਸਕਦੇ ਹਾਂ।
ਹਾਂਜੀ ਹਾਂਜੀ ਆਹ ਵੀ ਲੈ ਸਕਦੇ ਹਾਂ। ਪੁਰਾਣਾ ਬਾਕਸ ਬੈੱਡ ਆਪਾਂ ਪੰਜ ਹਜ਼ਾਰ ਦਾ ਕਟਾ ਸਕਦੇ ਹਾਂ ਇਹਨਾਂ 'ਚ।
ਤੇ ਆਪਣੇ ਰੇਂਜ ਕਿੰਨੇ ਕੁ ਤੋਂ ਸ਼ੁਰੂ ਹੋ ਜਾਂਦੇ ਇੱਥੇ?
ਆਪਣੇ ਪੰਦਰਾਂ ਹਜ਼ਾਰ ਤੋਂ ਰੇਂਜ ਸ਼ੁਰੂ ਹੋ ਜਾਂਦੀ ਹੈ
ਅੱਛਾ, ਪੰਦਰਾਂ ਹਜ਼ਾਰ ਤੋਂ ਬੈੱਡ ਦੀ ਰੇਂਜ ਸ਼ੁਰੂ ਹੋ ਜਾਂਦੀ ਆ।
ਤੇ ਆਪਾਂ ਨੂੰ ਉੱਨੀ ਐਮ ਐਮ ਬੋਰਡ ਉੱਪਰ ਨੀਚੇ ਉੱਨੀ ਐਮ ਐਮ ਲੱਗਿਆ ਹੋਇਆ, ਜਦਕਿ ਸਭ ਨੀਚੇ ਬਾਰਾਂ ਐਮ ਐਮ ਲਾਉਂਦੇ ਆ।
ਠੀਕ ਆ ਵੀ ਉੱਨੀ ਐਮ ਐਮ ਦੇ ਵਿੱਚ ਲੱਗੇ ਹੋਏ ਬੋਰਡ ਪੰਦਰਾਂ ਹਜ਼ਾਰ ਤੋਂ ਸਟਾਰਟ ਹੋ ਜਾਂਦੇ ਹੈਗੇ।
ਹਾਂਜੀ, ਪੰਦਰਾਂ ਹਜ਼ਾਰ ਤੋਂ ਸਟਾਰਟਿੰਗ ਆਪਣੀ ਰੇਂਜ ਆ। ਹਾਂਜੀ ਹਾਂਜੀ
ਇਹਦੇ ਵਿੱਚ ਆ ਡਿਜ਼ਾਈਨ ਦੇਖ ਲਓ ਜੀ ਸਾਰੇ, ਜਿਹੜੇ ਜਿੱਦਾਂ ਦਾ ਮਰਜ਼ੀ ਡਿਜ਼ਾਈਨ ਲੈ ਲਓ ਤੁਸੀਂ, ਬਾਕਸ ਬੈੱਡ ਆ ਗਏ।
ਹਾਂਜੀ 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 ਡਿਜ਼ਾਈਨਿੰਗ ਜਿੰਨੇ ਤੁਹਾਨੂੰ ਕਹੋਗੇ ਉਨੇ ਮਿਲ ਜਾਣਗੇ।
ਜੀ ਜੀ।
ਜਿਵੇਂ ਬੈੱਡਾਂ 'ਤੇ ਐਕਸਚੇਂਜ ਆਫਰ ਆ, ਉਵੇਂ ਆਪਣੀ ਗੱਦਿਆਂ 'ਤੇ ਐਕਸਚੇਂਜ ਆਫਰ ਆ ਜੀ।
ਅੱਛਾ, ਗੱਦਿਆਂ ਦੇ ਗੱਦੇ ਬਦਲੇ ਗੱਦੇ
ਗੱ ਹਾਂਜੀ, ਗੱਦੇ ਗੱਦੇ ਆਪਣੇ ਕੋਲ ਵਧੀਆ ਗੱਦੇ ਪਚਵੰਜਾ ਸੌ ਤੋਂ ਸ਼ੁਰੂ ਹੋ ਜਾਂਦੇ ਆ, ਚਾਰ ਇੰਚੀ।
ਪਚਵੰਜਾ ਸੌ ਜੀ।
ਪੁਰਾਣੇ ਗੱਦੇ ਦੋ ਹਜ਼ਾਰ ਦੇ ਵਿੱਚੋਂ ਲੈਸ ਹੋ ਜਾਣਗੇ।
ਪੁਰਾਣੇ ਗੱਦੇ ਜੇਕਰ ਤੁਹਾਡੇ ਘਰ ਪਏ ਆ, ਕਿੱਦਾਂ ਦੇ ਵੀ ਹੋਣ ਹਾਲਾਤ ਜੀ ਜੀ, ਦੋ ਹਜ਼ਾਰ ਦੇ ਤੁਹਾਡੇ ਪੁਰਾਣੇ ਗੱਦੇ ਕੱਟੇ ਜਾਣੇ ਤੇ ਉਹਦੇ ਵੱਟੇ ਨਵੇਂ ਲੈ ਸਕਦੇ ਆਪਾਂ ਗੱਦੇ ਜੀ।
ਹਾਂਜੀ, ਕਿੱਦਾਂ ਮਰਜ਼ੀ ਹੋਣ ਜੀ, ਰੂਮ ਵਾਲੇ ਹੋਣ ਭਲੇ ਫੋਮ ਵਾਲੇ ਹੋਣ, ਦੋ ਹਜ਼ਾਰ ਦੇ ਕੱਟੇ ਜਾਣਗੇ। ਹਾਂਜੀ ਭਾਈ, ਤੁਸੀਂ ਬੈੱਡ ਤੇ ਗੱਦਿਆਂ ਦੇ ਐਕਸਚੇਂਜ ਆਫਰ ਆ, ਉਵੇਂ ਹੀ ਆਪਣੇ ਸੋਫਿਆਂ 'ਤੇ ਹੈ ਜੀ।
ਜੀ ਜੀ। ਸੋਫਿਆਂ ਦੇ ਸੋਫਿਆਂ ਦੇ ਵਿੱਚ ਕਿੰਨੇ ਸੀਟਰ ਦੇ ਵਿੱਚ ਆ ਜਾਂਦੇ ਆ?
ਸੋ ਆਪਣੇ ਫਾਈਵ ਸੀਟਰ ਤੋਂ ਸਟਾਰਟਿੰਗ ਹੈ ਜੀ, ਪੰਦਰਾਂ ਹਜ਼ਾਰ ਦਾ ਰੇਟ ਆਪਣਾ, ਪੰਜ ਹਜ਼ਾਰ ਦੇ ਪੁਰਾਣੇ ਕੱਟੇ ਜਾਣਗੇ ਜੀ।
ਜੀ ਜੀ। ਪੰਜ ਹਜ਼ਾਰ ਦੇ ਪੁਰਾਣੇ ਕੱਟੇ ਜਾਣਗੇ, ਪੰਦਰਾਂ ਹਜ਼ਾਰ ਰੇਟ ਆ, ਮਤਲਬ ਦਸ ਹਜ਼ਾਰ ਦੇ ਵਿੱਚ ਤੁਹਾਨੂੰ ਪੈ ਗਏ ਜੀ ਇਹ।
ਹਾਂ, ਬਾਕੀ ਦੇਖੋ ਸੈਵਨ ਸੀਟਰ ਸੋਫੇ ਪਏ ਆਪਣੇ ਕੋਲ ਜੀ,
ਜੀ। ਕਲਰ ਆਪਸ਼ਨ ਕਿੰਨੀ ਕੁ ਹੈ ਇਹਦੇ ਵਿੱਚ ਜੀ?
ਬਹੁਤ ਜ਼ਿਆਦਾ ਜੀ, ਜਿੰਨੇ ਤੁਸੀਂ ਕਹੋਗੇ ਉਨੇ ਕਲਰ ਮਿਲ ਜਾਣਗੇ।
ਜਿੰਨੇ ਜਿੰਨੇ ਮਰਜ਼ੀ ਜਿੰਨੇ ਮਰਜ਼ੀ ਤੁਸੀਂ ਰੰਗ ਚੱਕ ਲਓ।
ਹਾਂਜੀ ਹਾਂਜੀ ਕਲਰ ਬਣਾ ਸਕਦੇ ਹੋ, ਤੁਹਾਨੂੰ ਆਰਡਰ ਦੋਗੇ ਉਹ ਵੀ ਬਣ ਜਾਣਗੇ ਜੀ।
ਹਾਂਜੀ। ਅੱਛਾ, ਆਰਡਰ 'ਤੇ ਹੀ ਬਣ ਜਾਣਗੇ।
ਹਾਂਜੀ ਹਾਂਜੀ ਆਹ ਨਾਈਨ ਸੀਟਰ ਸੋਫਾ ਜੀ, ਦੇਖੋ ਜੀ।
ਆਹ ਸਾਰੇ ਇੱਕ ਵਾਰ ਤੁਸੀਂ ਦੇਖ ਲਓ ਵੀ ਇਹ। ਅੱਛਾ ਜੀ, ਨਾਈਨ ਸੀਟਰ ਸੋਫਾ, ਇਹ ਵੀ ਐਕਸਚੇਂਜ ਦੇ ਵਿੱਚ ਕੱਟ ਹੋ ਜਾਣਾਗਾ।
ਹਾਂਜੀ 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 ਕੋਈ ਐਕਸਚੇਂਜ ਸੋਫਾ ਕਰਵਾ
ਹਾਂ, ਇਹਦੇ ਵਿੱਚ ਵੀ ਤੁਹਾਡੇ ਕੋਲੇ ਪੁਰਾਣਾ ਸੋਫਾ ਪਿਆ ਜਾਂ ਕੁਝ ਵੀ ਹੋਰ ਸਮਾਨ ਵੀ ਆ, ਇਹਦੇ ਵਿੱਚ ਕੱਟਿਆ ਜਾਣਾਗਾ ਜੀ।
ਹਾਂ ਹਾਂ ਉਹ ਇਹ 'ਚ ਕੱਟਿਆ ਜਾਏਗਾ।
ਅੱਛਾ, ਆਪਣੇ ਕੋਲੇ ਕਿੰਨੀਆਂ ਕੁ ਵੈਰਾਈਟੀਆਂ ਜੀ?
ਆਹ ਦੇਖੋ ਜੀ, ਕੂਲਰ 'ਚ ਕਿੰਨੇ ਅਲੱਗ-ਅਲੱਗ ਤਰ੍ਹਾਂ ਦੇ ਸਾਰੇ ਡਿਜ਼ਾਈਨ ਪਏ ਆ।
ਅੱਛਾ ਜੀ।
ਗਰਮੀਆਂ ਕਰਕੇ ਹੁਣ ਆਪਾਂ ਕੂਲਰ ਤੇ ਆਫਰ ਵੀ ਲਾਤੀ।
ਕੀ ਆਫਰ ਹੈ ਜੀ?
ਜਿਵੇਂ ਕੂਲਰ ਆਪਣੇ ਕੋਲੇ ਪੁਰਾਣਾ ਕੋਈ ਵੀ ਕੂਲਰ ਪਿਆ, ਪੰਜ ਹਜ਼ਾਰ ਦਾ ਕੱਟਿਆ ਜਾਊਗਾ ਜੀ।
ਠੀਕ ਹੈ ਜੀ। ਪੰਜ ਹਜ਼ਾਰ ਦਾ ਪੁਰਾਣਾ ਕੱਟਿਆ ਜਾਣਾ ਗਾ
ਹਾਂ, ਤੇ ਨਵਾਂ ਕੂਲਰ ਆਪਾਂ ਨੂੰ ਦਸ ਹਜ਼ਾਰ ਤੋਂ ਲੈ ਕੇ ਅਲੱਗ-ਅਲੱਗ ਰੇਟ ਦੇ ਕੂਲਰ ਆ ਜੀ।
ਜੀ। ਨਵਾਂ ਦਸ ਹਜ਼ਾਰ ਤੋਂ ਰੇਟ ਸ਼ੁਰੂ ਹੋ ਜਾਂਦਾ, ਪੁਰਾਣਾ ਤੁਹਾਡਾ ਪੰਜ ਦਾ ਕੱਟਿਆ ਜਾਣਾ। ਬਾਕੀ ਰੇਟ ਦੇਖ ਲਓ ਤੁਹਾਡੇ ਕੋਲੇ ਕਿੰਨਾ ਕੁ ਰਹਿ ਗਿਆ।
ਆਹ ਦੇਖੋ ਜੀ, ਥਾਰ ਕੂਲਰ ਹੈ ਜਿਵੇਂ, ਆਹ ਤੇਰਾਂ ਹਜ਼ਾਰ ਦਾ।
ਅੱਛਾ ਜੀ। ਥਾਰ ਕੂਲਰ, ਥਾਰ ਮਾਡਲ ਵੱਜਦਾ ਤੇਰਾਂ ਹਜ਼ਾਰ ਦਾ ਇਹਨੂੰ ਪੰਜ।
ਹਾਂ, ਆ ਪੱਚੀ ਤੀਹ ਫੁੱਟ ਹਵਾ ਤੱਕ ਦਊਗਾ ਆਪਾਂ ਨੂੰ, ਏਰੀਆ ਕਵਰ ਕਰੂ ਵਧੀਆ।
ਜੀ ਜੀ।
ਦੋ ਸਾਲ ਦੀ ਇਹਦੀ ਗਾਰੰਟੀ ਆਪਣੀ ਮੋਟਰ ਦੀ।
ਤੇਰਾਂ ਹਜ਼ਾਰ ਤੋਂ ਬਾਅਦ ਪੰਜ ਦਾ ਕੱਟਿਆ ਵੀ ਜੂ ਪੁਰਾਣਾ।
ਹਾਂਜੀ ਹਾਂਜੀ, ਦੋ ਸਾਲ ਦੀ ਮੋਟਰ ਦੀ ਗਾਰੰਟੀ ਹੈ।
ਦੋ ਸਾਲ ਦੀ ਗਾਰੰਟੀ ਆ, ਤੇਰਾਂ ਦਾ ਕੂਲਰ ਆ, ਅੱਠ ਹਜ਼ਾਰ ਨਾਲ ਦੇਣਾ ਪਊਗਾ।
ਅੱਠ ਹਜ਼ਾਰ ਨਾਲ ਦੇਣਾ ਪਊ ਜੀ।
ਅੱਠ ਹਜ਼ਾਰ ਦੇ ਵਿੱਚ ਤੁਹਾਨੂੰ ਆਹ ਥਾਰ ਮਾਡਲ ਮਿਲ ਜਾਣਾਗਾ ਜੀ।
ਹਾਂਜੀ, ਬਾਕੀ ਆ ਦੇਖੋ ਡਿਜ਼ਾਈਨ ਆਪਣੇ ਕੋਲੇ।
ਡਿਜ਼ਾਈਨ ਬਹੁਤ ਪਏ ਕੂਲਰ ਦੇ ਵਿੱਚ। ਆਹ ਦੇਖੋ ਇਹ ਡਿਜ਼ਾਈਨ ਕੂਲਰਾਂ ਦੇ, ਬਹੁਤ ਤਰ੍ਹਾਂ ਦੀ ਵੈਰਾਈਟੀ ਪਈ ਆ ਕੂਲਰ ਦੇ ਵਿੱਚ। ਸਾਰੇ ਧੁਰ ਤੱਕ ਦੇਖਾਂਗੇ ਤਾਂ ਕਾਫੀ ਵੈਰਾਈਟੀ ਆ।
ਬਾਕੀ ਆਫਰ ਦੇਖ ਲਈ, ਆਈ ਆਪਣੀ ਮਸ਼ੀਨ ਤੇ ਆਫਰ ਆ ਜੀ।
ਹਾਂਜੀ। ਮਸ਼ੀਨ ਦੇ ਵਿੱਚ ਇਹਨਾਂ ਇਹਦੇ ਵਿੱਚ ਕਿੰਨੇ ਬ੍ਰਾਂਡ ਆ ਜਾਂਦੇ ਆਪਣੇ ਕੋਲ?
ਆ ਕਈ ਬ੍ਰਾਂਡ ਆ ਜੀ ਆਪਣੇ ਅਲੱਗ-ਅਲੱਗ ਤਰ੍ਹਾਂ ਦੇ।
ਅੱਛਾ, ਕਾਫੀ। ਜੀ ਜੀ।
ਪੰਜ ਹਜ਼ਾਰ ਦੀ ਪੁਰਾਣੀ ਆਪਾਂ ਮਸ਼ੀਨ ਕੱਟ ਦਾਂਗੇ ਜੀ।
ਪੰਜ ਹਜ਼ਾਰ ਦੀ ਪੁਰਾਣੀ,
ਨਵੀਂ ਮਸ਼ੀਨ ਆਪਣੇ ਕੋਲ ਤੇਰਾਂ ਹਜ਼ਾਰ ਤੋਂ ਸਟਾਰਟਿੰਗ ਹੈ ਜੀ।
ਤੇਰਾਂ ਹਜ਼ਾਰ ਤੋਂ ਸਟਾਰਟਿੰਗ ਆ।
ਹਾਂਜੀ ਹਾਂਜੀ, ਸਭ ਦੀ ਗਾਰੰਟੀ ਵਾਰੰਟੀ।
ਪੰਜ ਦੀ ਉਹ ਕੱਟੀ ਜੂ, ਮਤਲਬ ਅੱਠ ਹਜ਼ਾਰ ਤੋਂ ਸ਼ੁਰੂ ਹੋ ਜਾਂਦੀ ਆ।
ਹਾਂਜੀ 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 ਹਾਂਜੀ।
ਕਿੰਨੇ ਲੀਟਰ ਤੋਂ ਕਿੰਨੇ ਤੱਕ ਆ ਜਾਂਦੀ? ਕਿਲੋ?
ਸੱਤ ਕਿਲੋ ਤੋਂ ਲੈ ਕੇ ਆਪਣੇ ਕੋਲੇ ਚੌਦਾਂ ਕਿਲੋ ਤੱਕ ਮਸ਼ੀਨ ਹੈਗੀ ਹੈ ਜੀ।
ਸੱਤ ਕਿਲੋ, ਸੱਤ ਕਿਲੋ ਤੋਂ ਚੌਦਾਂ ਕਿਲੋ ਤੱਕ ਦੀ ਮਸ਼ੀਨ ਮਿਲ ਜੂਗੀ। ਜਿਹੜੀ ਮਰਜ਼ੀ ਤੁਸੀਂ ਮਸ਼ੀਨ ਲੈ ਲਓ, ਪੁਰਾਣੀ ਕਟਾ ਸਕਦੇ ਹੋ। ਤੇਰਾਂ ਹਜ਼ਾਰ ਤੋਂ ਸ਼ੁਰੂ ਹੋ ਜਾਂਦੀ, ਅੱਠ ਹਜ਼ਾਰ ਦੇ ਵਿੱਚ ਤੁਹਾਨੂੰ ਮਸ਼ੀਨ ਰਹਿ ਜਾਣੀ ਹੈ।
ਠੀਕ, ਜਿਵੇਂ ਦੇਖੋ ਜੀ, ਬਾਕੀ ਆਈਟਮਾਂ ਦੇਖੀਆਂ, ਗਰਮੀ ਦਾ ਸੀਜ਼ਨ ਆ, ਆਪਣੀ ਫਰਿੱਜ ਤੇ ਵੀ ਸਪੈਸ਼ਲ ਆਫਰ ਆ ਪੰਜ ਹਜ਼ਾਰ ਦੀ, ਐਕਸਚੇਂਜ ਆਫਰ।
ਜੀ ਹਾਂਜੀ। ਫਰਿੱਜ ਤੇ ਵੀ ਸਪੈਸ਼ਲ ਆਫਰ ਆ, ਐਕਸਚੇਂਜ ਆਫਰ ਆ ਜਾਂਦੀ ਆ।
ਹਾਂਜੀ, ਆਪਣੇ ਸੋਲਾਂ ਹਜ਼ਾਰ ਤੋਂ ਫਰਿੱਜ ਸਟਾਰਟਿੰਗ ਆ ਜੀ।
ਇਹ ਕਿੰਨੇ ਕੁ ਤੋਂ ਰੇਂਜ ਤੋਂ ਸਟਾਰਟ ਹੋ ਜਾਂਦੇ ਫਿਰ? ਸੋਲਾਂ ਹਜ਼ਾਰ ਤੋਂ ਸਟਾਰਟਿੰਗ ਆ ਜੀ।
ਹਾਂਜੀ, ਅਲੱਗ-ਅਲੱਗ ਬ੍ਰਾਂਡ ਆ, ਅਲੱਗ-ਅਲੱਗ ਕੰਪਨੀ ਦੇ, ਅਲੱਗ-ਅਲੱਗ ਸਾਈਜ਼ ਪਏ ਆਪਣੇ ਕੋਲ।
ਜੀ ਜੀ। ਛੋਟੇ ਤੋਂ ਛੋਟਾ, ਵੱਡੇ ਤੋਂ ਵੱਡਾ ਪਿਆ, ਅਲੱਗ ਤੋਂ ਬ੍ਰਾਂਡ ਪਿਆ। ਜਿਹੜਾ ਮਰਜ਼ੀ ਬ੍ਰਾਂਡ ਦਾ ਤੁਸੀਂ ਲੈ ਸਕਦੇ ਹੋ, ਜਿਹੜੇ ਮਰਜ਼ੀ ਸਾਈਜ਼ ਤੱਕ ਦਾ ਲੈ ਸਕਦੇ ਹੋ। ਕੂਲ ਦੇਖੋ, ਫਰਿੱਜ ਤੁਹਾਨੂੰ ਦਿਖਾ ਦਈਏ ਇੱਕ ਵਾਰ ਸਾਰੇ। ਤੇ ਪੰਜ ਹਜ਼ਾਰ ਦਾ ਐਕਸਚੇਂਜ ਆਫਰ ਚੱਲੀ ਜਾਂਦਾ। ਤੁਹਾਡੇ ਕੋਲ ਪੁਰਾਣਾ ਫਰਿੱਜ ਪਿਆ ਤਾਂ ਉਹ ਕੱਟਿਆ ਜਾਣਾ ਤੇ ਨਵਾਂ ਤੁਸੀਂ ਲਿਜਾ ਸਕਦੇ ਹੋ। ਕੋਈ ਵੀ ਸਾਈਜ਼ ਦਾ ਲੈ ਜਾਓ, ਜਿਹੜਾ ਮਰਜ਼ੀ ਬ੍ਰਾਂਡ ਦਾ ਲੈ ਜਾਓ ਆਪਣਾ।
ਹੋਰ ਆਪਣੇ ਕੋਲ ਇੱਕ ਵਿਆਹ ਸ਼ਾਦੀ ਦਾ ਪੈਕੇਜ ਚੱਲ ਰਿਹਾ ਜੀ, ਸਕੀਮ।
ਅੱਛਾ, ਵਿਆਹ ਸ਼ਾਦੀ ਵਾਲਾ ਪੈਕੇਜ ਆ।
ਹਾਂਜੀ, ਉਹ 'ਚ ਆਪਣੇ ਕੋਲ ਇੱਕ ਬੈੱਡ, ਇੱਕ ਗੱਦੇ ਚਾਰ ਇੰਚੀ।
ਇੱਕ ਬੈੱਡ ਆ ਜਾਂਦਾ, ਮਤਲਬ ਮਤਲਬ ਇਹਨੂੰ ਸਮਝ ਲਈ ਇੱਕ ਬੈੱਡ ਆ ਗਿਆ, ਗੱਦੇ ਆ ਗਏ ਜੀ।
ਹਾਂਜੀ, ਇੱਕ ਬੈੱਡ ਆ ਗਈ, ਗੱਦੇ ਆ ਗਈ, ਸੈਵਨ ਸੀਟਰ ਸੋਫਾ ਜੀ।
ਸੈਵਨ ਸੀਟਰ ਸੋਫਾ ਨਾਲ ਨਕਲ ਦੀ ਅਲਮਾਰੀ ਆ ਗਈ।
ਹਾਂਜੀ, ਨਾਲ ਲੱਕੜ ਦੀ ਅਲਮਾਰੀ ਜੀ ਇੱਕ, ਇੱਕ ਤੇਰਾਂ ਹਜ਼ਾਰ ਦਾ ਕੂਲਰ ਉਹ।
ਅੱਛਾ, ਤੇਰਾਂ ਹਜ਼ਾਰ ਦਾ ਕੂਲਰ ਆ।
ਹਾਂਜੀ ਹਾਂਜੀ, ਆ ਆਪਾਂ ਨੂੰ ਇਕਵੰਜਾ ਹਜ਼ਾਰ ਦਾ ਪੈਕੇਜ ਮਿਲੂਗਾ ਜੀ।
ਇਹ ਕਿੰਨੇ ਦੇ ਵਿੱਚ ਮਿਲੂਗਾ ਜੀ ਆਪਾਂ ਨੂੰ? ਇਕਵੰਜਾ ਹਜ਼ਾਰ ਦਾ ਪੈਕੇਜ ਮਿਲੂਗਾ।
ਹਾਂਜੀ ਹਾਂਜੀ, ਨਹੀਂ ਕੋਈ ਨਹੀਂ, ਐਕਸਚੇਂਜ ਆਫਰ ਕੋਈ ਨਹੀਂ ਹੈ ਇਕਵੰਜਾ ਜੀ।
ਇਹਦੇ ਵਿੱਚ ਐਕਸਚੇਂਜ ਵਾਲਾ ਤਾਂ ਕੁਛ ਨਹੀਂ ਹੈਗਾ। ਨੋਟ ਕਰ ਲਓ ਜੀ, ਇਕਵੰਜਾ ਹਜ਼ਾਰ ਦੇ ਵਿੱਚ ਐਕਸਚੇਂਜ ਵਾਲਾ ਕੋਈ ਆਫਰ ਨਹੀਂ ਹੈਗਾ ਤੇ ਇਹ ਸਮਾਨ ਮਿਲੂਗਾ ਤੁਹਾਨੂੰ, ਇੱਕ ਬੈੱਡ ਮਿਲ ਜੂ ਜੀ।
ਹਾਂ, ਆਪਾਂ ਵਿਆਹ ਸ਼ਾਦੀਆਂ ਕਰਕੇ ਆ, ਸੀਜ਼ਨ ਕਰਕੇ ਜੀ ਆਪਾਂ।
ਜੀ, ਇਹਦਾ ਕਰਕੇ ਆਫਰ ਰੱਖਿਆ ਹੋਇਆ ਜੀ।
ਜਿਵੇਂ ਆਪਣਾ ਦੇਖੋ ਜੀ, ਸਾਰੀ ਸਕੀਮਾਂ ਵੱਡਿਆਂ ਦਾ ਹੋ ਹੀ ਗਿਆ, ਛੋਟੇ ਆਪਣੇ ਪੱਖਿਆਂ ਦੀ ਵੀ ਐਕਸਚੇਂਜ ਆਫਰ ਆ।
ਹਾਂਜੀ
ਪੰਦਰਾਂ ਸੌ ਦਾ ਪੱਖਾ ਆਪਣਾ, ਦੋ ਸਾਲ ਦੀ ਇਹਦੀ ਮੋਟਰ ਦੀ ਗਾਰੰਟੀ ਆਪਣੀ।
ਹਾਂਜੀ। ਦੋ ਸਾਲ ਦੀ ਮੋਟਰ ਦੀ ਗਾਰੰਟੀ ਆ ਗਈ ਜੀ।
ਹਾਂਜੀ, ਤੇ ਪੰਜ ਸੌ ਦਾ ਪੁਰਾਣਾ ਕੱਟ ਦਾਂਗੇ ਚੋਂ।
ਪੰਜ ਸੌ ਦਾ ਪੁਰਾਣਾ ਕੱਟਿਆ ਜਾਊਗਾ।
ਹਾਂਜੀ,
ਨੋਟ ਕਰ ਲਿਓ ਜੀ, ਪੰਜ ਸੌ ਦਾ ਤੁਹਾਡਾ ਪੁਰਾਣਾ ਕੱਟਿਆ ਜਾਣਾ ਗਾ, ਦੋ ਸਾਲ ਦੀ ਵਾਰੰਟੀ।
ਤੇ ਆਏਂ ਹਾਂ, ਆਏਂ ਆਪਣੇ ਫਰਾਟੇ ਪੱਖੇ ਦੀ ਵੀ ਐਕਸਚੇਂਜ ਆਫਰ ਆ ਹਜ਼ਾਰ ਰੁਪਏ ਦੀ।
ਅੱਛਾ, ਫਰਾਟੇ ਠੀਕ ਹੈ ਜੀ।
ਉਹ ਛੱਬੀ ਸੌ ਦਾ ਪੱਖਾ ਹੈਗਾ ਪੁਰਾਣਾ, ਹਜ਼ਾਰ ਰੁਪਏ ਕੱਟਿਆ ਜੀ, ਸੋਲਾਂ ਸੌ ਰੁਪਏ ਨਾਲ ਦੇਣਾ।
ਹਾਂਜੀ। ਹਜ਼ਾਰ ਰੁਪਏ, ਸੋਲਾਂ ਸੌ ਦਾ।
ਉਹਦੀ ਵੀ ਦੋ ਸੀਜ਼ਨ ਦੀ ਗਾਰੰਟੀ ਹੈ ਮੋਟਰ।
ਠੀਕ ਹੈ ਜੀ। ਤੇ ਆਪਾਂ ਇੱਕ ਵਾਰ ਲੋਕੇਸ਼ਨ ਦੱਸ ਦਈਏ ਕਿੱਥੇ ਖੜ੍ਹੇ ਹਾਂ ਜੀ।
ਆ ਆਪਾਂ ਬੀਬੀ ਵਾਲਾ ਰੋਡ ਤੇ ਜੀ, ਡੀਏਵੀ ਸਕੂਲ ਦੇ ਸਾਹਮਣੇ ਸੁਖਮਨੀ ਹੈਂਡਲੂਮ।
ਜੀ ਜੀ। ਜੇ ਕਿਸੇ ਭਰਾ ਨੇ ਸੰਪਰਕ ਕਰਨਾ, ਤੁਹਾਡੇ ਦਿੱਤੇ ਹੋਏ ਨੰਬਰ ਦੇ ਉੱਤੇ ਕਰ ਸਕਦਾ, ਨਹੀਂ ਇੱਥੇ ਆ ਸਕਦਾ ਗਾ।
ਹਾਂਜੀ ਹਾਂਜੀ, ਨੰਬਰ ਆਪਾਂ। ਹਾਂਜੀ।
ਠੀਕ ਹੈ।